ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਲੋਕ ਜਿੱਥੇ ਵੱਡੇ ਵੱਡੇ ਸੰਦਾਂ ਨਾਲ ਮਸ਼ੀਨ ਵਾਸਤੇ ਪੌਦ ਬੀਜਦੇ ਨੇ ਕਈ ਕਈ ਲੱਖ ਰੁਪਈਆ ਲਾ ਕੇ, ਅਤੇ ਆਪਾਂ ਆਹ ਸਿੰਪਲ ਜਿਹੀਆਂ ਚੀਜ਼ਾਂ ਨਾਲ ਪੌਦ ਬੀਜੀ ਹੈ, ਜਿਹਦੇ 'ਚ ਲਿਫਾਫੇ 'ਚ ਗਲੀਆਂ ਕੱਢਣ ਲਈ ਆਪਾਂ ਨੇ ਆਹ ਸਿੰਪਲ ਜਿਹਾ ਸੰਦ ਬਣਾਇਆ, ਸਰੀਏ ਵੈਲਡ ਕਰਕੇ ਉੱਪਰ ਛੋਟੇ ਛੋਟੇ ਸਰੀਏ ਕੱਟ ਕੇ ਆਪਾਂ ਨੇ ਇਹ ਲਾਇਆ ਅਤੇ ਬਾਕੀ ਝਾਰਨਾ ਹੈ। ਅਤੇ ਆਹ ਲੱਕੜ ਦੀ ਮਸ਼ੀਨ ਆਪਾਂ ਰਾਏਕੋਟੋਂ ਲਿਆਂਦੀ ਹੈ। ਪਨੀਰੀ ਬੀਜਣ ਲਈ ਆਪਾਂ ਲੱਕੜ ਦੀ ਮਸ਼ੀਨ ਜਿਹੜੀ ਉਹ ਵੀ ਲਿਆਂਦੀ ਹੈ, ਉਹ ਰਾਏਕੋਟ ਤੋਂ ਲੈ ਕੇ ਆਏ ਸੀਗੇ ਅਤੇ ਲੱਕੜ ਦੀ ਉੱਥੇ ਮਿਸਤਰੀ ਬਣਾਉਂਦੇ ਨੇ। ਅਤੇ ਜਿੱਥੇ ਕਿ ਮਸ਼ੀਨਾਂ 17-17, 18-18 ਹਜ਼ਾਰ ਦੀਆਂ ਆਉਂਦੀਆਂ ਨੇ, 6,000 ਰੁਪਏ ਦੀ ਆਪਾਂ ਨੂੰ ਇਹ ਮਿਲ ਗਈ ਸੀ। ਅਤੇ ਹੇਠਾਂ ਵਿਛਾਉਣ ਵਾਲਾ ਜਿਹੜਾ ਕਾਗਜ਼ ਹੈ, ਉਹ ਵੀ ਆਪਾਂ ਜਿਵੇਂ 7000 ਦਾ ਰੋਲ ਜਿਹੜਾ ਆਪਾਂ ਸੁਣਦੇ ਹਾਂ ਵੀ ਮਸ਼ੀਨ ਦੇ ਵਿੱਚ ਪੈਂਦਾ ਜਾਂ ਲਿਆਉਂਦੇ ਹਾਂ, ਅਤੇ ਇਹ ਆਪਾਂ ਸਿੰਪਲ ਜਿਹੜਾ ਵੱਟਾਂ ਦੇ ਉੱਪਰ ਪਾਉਣ ਵਾਸਤੇ ਕਾਗਜ਼ ਹੁੰਦਾ, 3 ਕੁ ਫੁੱਟ ਚੌੜਾ, 3 ਫੁੱਟ 'ਚ ਵੀ ਆਉਂਦਾ ਇਹ, 4 'ਚ ਵੀ ਆਉਂਦਾ, 4 ਤੋਂ ਵੱਧ ਵੀ ਆਉਂਦਾ।
ਪਰਾਲੀ ਤੇ ਵੀ ਮਾਰਦੇ ਹੁਣ ਸਾਰਾ।
ਅਤੇ ਉਹ ਲਿਫਾਫਾ ਆਪਾਂ ਲਿਆ ਕੇ ਗਲੀਆਂ ਮਾਰ ਕੇ ਅਤੇ ਉਸ ਤੋਂ ਬਾਅਦ ਉਹਦੇ ਉੱਪਰ ਰੇਤਾ ਛਾਣ ਕੇ ਪਾ ਕੇ ਅਤੇ ਉਸ ਤੋਂ ਬਾਅਦ ਆਪਾਂ ਜਿਹੜੀ ਸਪਰੇਅ ਪੰਪ ਨਾਲ ਹੀ ਇਸ 'ਤੇ ਸਪਰੇਅ ਕਰਕੇ ਅਤੇ ਜਿਹੜੀ ਇਹਨੂੰ ਢੱਕਣ ਵਾਲੀ ਪ੍ਰਕਿਰਿਆ ਹੈ, ਉਹ ਕੁਛ ਕੁ ਆਪਾਂ ਬੋਰੀਆਂ ਲਿਆਂਦੀਆਂ ਤੀ, ਉਹਦੇ ਨਾਲ ਢੱਕਤੀ ਅਤੇ ਕੁਛ ਕੁ ਆਪਾਂ ਇਹਨੂੰ ਪਰਾਲੀ ਨਾਲ ਢੱਕ ਕੇ ਵੀ ਤਜਰਬਾ ਕੀਤਾ, ਉਹ ਵੀ ਕਾਮਯਾਬ ਹੈ। ਇਸ ਤੋਂ ਇਲਾਵਾ ਆਪਾਂ ਇਸ ਨੂੰ ਇੱਕ ਹੋਰ ਤਜਰਬਾ ਕੀਤਾ, ਲਿਫਾਫੇ ਨਾਲ ਹੀ ਢੱਕ ਕੇ ਉਸ ਤੋਂ ਉੱਪਰ ਵੀ ਪਰਾਲੀ ਪਾਈ ਹੈ ਤਾਂ ਕਿ ਵਾਰ-ਵਾਰ ਸਪਰੇਅ ਕਰਨ ਦੀ ਲੋੜ ਨਾ ਪਵੇ, ਇੱਕ ਦੋ ਦਿਨ ਦੇ ਵਿੱਚ ਜਲਦੀ ਜਿਹੜੀ ਪੌਦ ਆ ਉਹ ਢੰਗੂਰ ਆਵੇ, ਉਹ ਵੀ ਆਪਾਂ ਤਜਰਬਾ ਕੀਤਾ ਅਤੇ ਤਿੰਨੇ ਸਕਸੈਸਫੁੱਲ ਨੇ। ਇਸ ਤੋਂ ਬਿਨਾਂ ਜਦੋਂ ਆਪਾਂ ਇਹਦਾ ਬੈੱਡ ਬਣਾਉਂਦੇ ਹਾਂ, ਆਲੇ ਦੁਆਲੇ ਦੋ ਐਂਗਲ ਰੱਖ ਕੇ ਉੱਪਰ ਆ ਜਿਹੜਾ ਫੌੜਾ ਜਿਹਾ ਤਿਆਰ ਕੀਤਾ, ਇਹ ਵੀ ਆਪਾਂ ਘਰੇ ਹੀ ਤਿਆਰ ਕੀਤਾ ਪੱਤੀ ਦਾ, ਅਤੇ ਸਾਈਡਾਂ 'ਤੇ ਦੋ ਛੋਟੇ ਛੋਟੇ ਕੱਟ ਲਾ ਤੇ ਤਾਂ ਕਿ ਇਹ ਉਹਦੇ ਵਿੱਚ ਚੱਲ ਸਕੇ। ਤਾਂ ਕੁੱਲ ਮਿਲਾ ਕੇ ਆਪਾਂ ਕੁੱਲ 10,000 ਰੁਪਈਏ ਦੇ ਵਿੱਚ ਜਿਹੜਾ ਸਾਰਾ ਇਹਦਾ ਸੰਦ ਪੈੜਾ ਇਹ ਤਿਆਰ ਕਰ ਲਿਆ ਸੀ। ਬਿਨਾਂ ਕੰਪਿਊਟਰ ਕਰਾਹ ਤੋਂ ਆਪਾਂ ਇਹ ਜਿਹੜੇ ਲੰਬੇ ਲੰਬੇ ਆਪਣੇ ਪੈਪ ਨੇ 20-20 ਫੁੱਟ ਦੇ, ਇਹਨਾਂ ਤੋਂ ਗੱਜ ਦਾ ਕੰਮ ਵੀ ਲਿਆ ਅਤੇ ਸ਼ੁਰੂ ਦੇ ਵਿੱਚ ਇਸ ਤਰੀਕੇ ਨਾਲ ਆਪਾਂ ਮਿੱਟੀ ਜਿਹੜੀ ਪੂਰੀ ਇਕਸਾਰ ਕਰਕੇ ਫਿਰ ਉਸ ਤੋਂ ਬਾਅਦ ਲਿਫਾਫਾ ਵਿਛਾਇਆ, ਗਲੀਆਂ ਕੱਢਿਆ ਹੋਇਆ ਅਤੇ ਫਿਰ ਆਪਾਂ ਪੌਦ ਦੀ ਬਿਜਾਈ ਕੀਤੀ ਹੈ।
ਚੱਕ ਕੇ।
ਆਹ ਜਿਹੜਾ ਫੌੜਾ ਜਿਹਾ ਆਪਾਂ ਤਿਆਰ ਕਰਿਆ, ਇਹਦੇ ਨਾਲ ਆਪਾਂ ਗੱਜ ਮਾਰਨ ਤੋਂ ਪਹਿਲਾਂ ਮਿੱਟੀ ਪੱਧਰ ਵੀ ਕਰ ਸਕਦੇ ਹਾਂ ਅਤੇ ਹੋਰ ਕਾਫੀ ਕੰਮ ਯਾਨੀ ਇਹ ਤੋਂ ਲੈ ਸਕਦੇ ਹਾਂ। ਅਤੇ ਪਹਿਲਾਂ ਲਿਫਾਫਾ, ਉਸ ਤੋਂ ਉੱਪਰ ਝਾਰ ਕੇ ਮਿੱਟੀ, ਉਸ ਤੋਂ ਉੱਪਰ ਮਸ਼ੀਨ ਨਾਲ ਇਹ ਬੀਜ ਅਤੇ ਉੱਪਰ ਦੀ ਆਪਾਂ ਰੇਤਾ ਝਾਰ ਕੇ ਹੱਥਾਂ ਨਾਲ ਥੋੜ੍ਹਾ ਥੋੜ੍ਹਾ ਪਾ ਕੇ ਇੰਜਣ ਵਾਲੇ ਸਪਰੇਅ ਪੰਪ ਨਾਲ ਇਹਨੂੰ ਪਾਣੀ ਲਾ ਕੇ ਅਤੇ ਉਸ ਤੋਂ ਬਾਅਦ ਇਹਨੂੰ ਢੱਕਤਾ। 2-3 ਦਿਨ ਆਪਾਂ ਸਪਰੇਅ ਪੰਪ ਨਾਲ ਇਹਨੂੰ ਪਾਣੀ ਲਾਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਣੀ ਛੱਡ ਦਿਆ ਕਰਾਂਗੇ। ਜਦੋਂ ਬੈੱਡਾਂ ਦੇ ਉੱਪਰ ਦੀ ਪਾਣੀ ਥੋੜ੍ਹਾ ਜਿਹਾ ਚੜ੍ਹ ਗਿਆ, ਉਸ ਤੋਂ ਬਾਅਦ ਆਪਾਂ ਪਾਣੀ ਬੰਦ ਕਰ ਦਿੰਦੇ ਹੁੰਦੇ ਹਾਂ। ਪਿਛਲੇ ਸਾਲ ਵੀ ਇਹ ਤਜਰਬਾ ਕਰਿਆ ਸੀ, ਸਫਲ ਰਿਹਾ। ਤਾਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਆਪਾਂ ਇਹ ਵਧੀਆ ਮਸ਼ੀਨੀ ਪੌਦ ਬੀਜ ਸਕਦੇ ਹਾਂ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।